ਸਤਿ ਸ੍ਰੀ ਅਕਾਲ ਜੀ ਮਨੁੱਖ ਬੰਦੇ ਮਾਈਗ੍ਰੈਂਟਸ ਡਾਕੂਮੈਂਟਡ ਹੋ ਸਕਦੇ ਨੇ ਅਨਡਾਕੂਮੈਂਟਡ ਹੋ ਸਕਦੇ ਨੇ ਲੀਗਲ ਹੋ ਸਕਦੇ ਨੇ ਇਲੀਗਲ ਹੋ ਸਕਦੇ ਨੇ ਔਰ ਸਰਕਾਰਾਂ ਨੂੰ ਪੂਰਾ ਅਧਿਕਾਰ ਹੈ ਕਿਸੇ ਵੀ ਮੁਲਕ ਦੀ ਸੋਵਰਨ ਮੁਲਕ ਦੀ ਕਿ ਉਹਨਾਂ ਨੂੰ ਉੱਥੇ ਰੱਖੇ ਜਾਂ ਉਹਨਾਂ ਨੂੰ ਉੱਥੋਂ ਦੀ ਦੇਸ਼ ਨਿਕਾਲਾ ਦੇ ਦੇਵੇ ਪਿੱਛੇ ਜੋ ਘਟਨਾ ਵਾਪਰੀ ਅਸੀਂ ਸਭ ਉਸ ਨਾਲ ਜਾਣੂ ਆ ਲੇਕਿਨ ਇੱਕ ਗੱਲ ਹੋਰ ਵੀ ਜਿਹੜੀ ਸਾਹਮਣੇ ਆਈ ਉਹ ਹੈ ਆਈ ਕਿ ਜਿਹੜੀ ਸਿੱਖ ਦੀ ਦਸਤਾਰ ਹੈ ਉਹ ਕਿਸੇ ਵੀਜ਼ੇ ਦੀ ਸਟੈਂਪ ਦੀ ਮੁਤਾਜ ਨਹੀਂ ਉਹ ਗੁਰੂ ਦੀ ਮੌਰ ਹੈ। ਔਰ ਇਸ ਹਫਤੇ ਜੋ ਵਾਪਰਿਆ ਜੋ ਖਬਰਾਂ ਆਈਆਂ ਆਪਨੇ ਵੀ ਦੇਖੀਆਂ ਅਸੀਂ ਵੀ ਵੇਖੀਆਂ ਔਰ بڑا ਇੱਕ ਮੰਨੂ ਉਹਨਾਂ ਨੇ ਉਸ ਉਸ ਸੀਸ ਹਿਲਾਇਆ ਕਿ ਸਿੱਖ ਦੀ ਦਸਤਾਰ ਦੀ ਨਿਰਾਦਰੀ ਯੂਐਸ ਸੋਇਲ ਤੇ ਹੋਈ। ਔਰ ਇਸ ਦੀ ਆਵਾਜ਼ ਚੁੱਕੀ ਗਈ ਇੰਡੀਆ ਤੋਂ ਹਜ਼ਾਰਾਂ ਮਿਲ ਦੋ। ਸਾਡੇ ਨਾਲ ਦੋ ਦਿੱਲੀ ਤੋਂ ਉੱਗੇ ਸਿੱਖ ਆਗੂ ਜਿਨ੍ਹਾਂ ਨੇ ਪੂਰੀ ਜ਼ਿੰਦਗੀ ਵੇਖੀ ਹੈ। ਉਹ ਜ਼ਿੰਦਗੀ ਬਿਤਾਈ ਹੈ ਲੀਡਰਸ਼ਿਪ ਦੇ ਵਿੱਚ ਅਤੇ ਇਹਨਾਂ ਮਸਲਿਆਂ ਨੂੰ ਉਹਨਾਂ ਨੇ ਫਰਸਟ ਹੈਂਡ ਡੀਲ ਵੀ ਕੀਤਾ ਹੈ। ਉਹ ਸਾਡੇ ਨਾਲ ਜੁੜੇ ਨੇ। ਮੈਂ ਉਹਨਾਂ ਦਾ ਇੱਥੇ ਜੀ ਆਇਆਂ ਨੂੰ ਆਖਦਾ ਹਾਂ। ਸਰਦਾਰ ਪਰਮਜੀਤ ਸਿੰਘ ਜੀ ਸਰਨਾ ਜੋ ਸ਼ੁਰੂ ਮੇ ਅਕਾਲੀ ਦਲ ਦਿੱਲੀ ਦੇ ਦਿੱਲੀ ਕਾਇਦੇ ਪ੍ਰਧਾਨ ਨੇ ਤੇ ਸਰਦਾਰ ਮਨਜੀਤ ਸਿੰਘ ਜੀ ਜਿਹੜੇ ਜੋ ਉਹ ਅਕਾਲੀ ਲੀਡਰ ਨੇ ਸਾਬਕਾ ਦਿੱਲੀ ਗੁਜ਼ਾਰਾ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ। ਔਰ ਨਾਲ ਦੇ ਨਾਲ ਉਹ ਇੱਕ ਵਿਰਾਸਤ ਤੋਂ ਆ ਰਹੇ ਨੇ ਉਹਨਾਂ ਦੇ ਪਿਤਾ ਜੀ ਸਰਦਾਰ ਜਥੇਦਾਰ ਸੰਤੋਖ ਸਿੰਘ ਜੀ ਜੋ ਸੰ ਉਹਨਾਂ ਤੋਂ ਕੋਣ ਜਾਣੂ ਨਹੀਂ ਹੈਗਾ ਧੰਨਵਾਦ ਜੀ ਤੁਹਾਡੇ ਦੋਹਾਂ ਦਾ ਜੋ ਤੁਸੀਂ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਐ ਸ਼ੁਰੂਆਤ ਕਰਦੇ ਆ ਸਰਦਾਰ ਸਰਨਾ ਹੋਰਾਂ ਤੋਂ ਸਰਨਾ ਸਾਹਿਬ ਤੁਸੀਂ ਦਿੱਲੀ ਬੈਠੇ ਹੋ ਔਰ ਤੁਸੀਂ ਇੱਕ ਚਿੱਠੀ ਲਿਖੀ ਹੈ ਔਰ ਜੋ ਚਿੱਠੀ ਤੁਸੀਂ ਲਿਖੀ ਹੈ ਸਿੱਧਾ ਡੋਨਲਡ 트ੰਪ ਨੂੰ ਔਰ ਵਾਇਆ ਯੂਐਸ ਐਮਬੈਸੀ ਉਹ ਸਾਰੀ ਪੀਡੀਐਫ ਵੀ ਬੜੀ ਵਾਇਰਲ ਹੋਈ ਹੈ ਔਰ ਉਸ ਵਿੱਚ ਤੁਸੀਂ ਕਾਲ ਆਊਟ ਕਰ ਦਿੱਤਾ ਹੈਗਾ ਨਾ ਸਿਰਫ ਡੋਨਲਡ 트ੰਪ ਨੂੰ ਤੁਸੀਂ ਤਾਕੀਦ ਕੀਤੀ ਹੈ ਕਿ ਜੋ ਹੋਇਆ ਹੈ ਇਹ ਮਨੁੱਖਤਾ ਦਾ ਘਾਣਾ ਹੈ ਬਲਕਿ ਤੁਸੀਂ ਉੱਥੇ ਜਿਹੜੇ ਯੂਐਸ ਐਡਮਿਨਿਸਟ੍ਰੇਸ਼ਨ ਦੇ ਵਿੱਚ ਹਰਮੀਤ ਕੋਟਿਲੋ ਹਰੀ ਵੀ ਨੇ ਜੋ ਕਿ ਆਇਰੋਨਿਕਲੀ ਸਿਵਲ ਰਾਈਟਸ ਨੂੰ ਡਿਫੈਂਡ ਕਰਨ ਵਾਸਤੇ ਉਹਨਾਂ ਦੀ ਉੱਥੇ ਅਮ ਨੋਮੀਨੇਸ਼ਨ ਹੋਈ ਹੈ ਅਪੁਆਇੰਟਮੈਂਟ ਹੋਈ ਹੈ ਤੁਸੀਂ ਉਹਨਾਂ ਨੂੰ ਵੀ ਉਸ ਚਿੱਠੀ ਦੇ ਵਿੱਚ ਕਾਲ ਆਊਟ ਕੀਤਾ ਹੈ ਕੀ ਲੋੜ ਪੈਗੀ ਸੀ ਕਿ ਅੱਥੇ ਦੇ ਸਿੱਖ ਜਿਹੜੇ ਵੈਸਟ ਦੇ ਸਿੱਖ ਨੇ ਉਹ ਇਸ ਮਸਲੇ ਨੂੰ ਨਹੀਂ ਚੁੱਕਰੇ ਨਹੀਂ ਹਿੰਦਕੋ ਗੱਲ ਹੈ ਜੀ ਕਿ ਸਾਨੂੰ ਸਰਸ ਕੰਦਾ ਹੈ ਮੈਂ ਜਾਣਦੇ ਤੌਰ ਤੇ ਕਟੋਗੜ 100 150 ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦੀ ਸਰਕਾਰੇ ਦਰਬਾਰੇ ਬਹੁਤ ਪਹੁੰਚ ਹੈ ਔਰ ਬੜੇ ਅਸੂਤਾ ਹੈਗੇ ਜਦ ਵੀ ਵਾਈਟ ਹਾਊਸ ਵਿੱਚ ਕੋਈ ਪ੍ਰੋਗਰਾਮ ਹੁੰਦਾ ਹੈ ਆ ਉਹ ਉਹਨਾਂ ਨੂੰ ਬੁਲਾਇਆ ਜਾਂਦਾ ਇਨਵਾਈਟ ਕੀਤਾ ਜਾਂਦਾ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਜਦ ਪਹਿਲਾ ਜਾਜ ਆਇਆ ਤਾਂ ਉਹਨਾਂ ਵਿੱਚੋਂ ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ ਆਸਤੌਰ ਤੇ ਮੈਨੂੰ ਮੀਚੀ ਕਿ ਟੀਵੀ 84 ਜਿਹੜਾ ਹੈਗਾ ਉਹ ਗੱਲ ਚੁੱਕਿਆਗਾ ਪਰ ਮੇਰੇ ਅੰਗਾਲੀ ਹੋ ਗਏ ਹੋਏ ਤਾਂ ਮੈਂ ਕਹਿ ਨਹੀਂ ਸਕਦਾ ਪਰ ਮੇਰੀ ਨਜ਼ਰ ਵਿੱਚ ਉਹਨਾਂ ਦੀ ਕੋਈ ਆਵਾਜ਼ ਮੈਨੂੰ ਸੁਣਾਈ ਨਹੀਂ ਦਿੱਤੀ ਹਰ ਜਗ੍ਹਾ ਜੇ ਨਿਊ ਜਾਰਕ ਕੀ ਕੈਲੀਫੋਰਨੀਆ ਕੀ ਹਰ ਜਗ੍ਹਾ ਦੇ ਵਿੱਚ ਸਿੱਖ ਬਹੁਤ ਅਸੂਦਾ ਔਰ ਬੜੇ ਪੜੇ ਲਿਖੇ ਹਨ ਵਰਡਿੰਗ ਨੋਟ ਇਨ ਯੂਨੀਵਰਸਿਟੀ ਨਾਮ ਵਿੱਚ ਪ੍ਰੋਫੈਸਰ ਅਗੇ ਨਾਮਿਕ ਆਮੀ ਮੈਂ ਕਿਸੇ ਦਾ ਕੋਈ ਬਿਆਨ ਨਾ ਪੜ ਕੇ ਸੁਣ ਕੇ ਬੜਾ ਸੋਸ ਲਗਾ। ਐਸੇ ਹੀ ਦੂਸਰਾ ਸਾਡੇ ਮਨ ਦੇ ਜਿਹਨ ਦੇ ਵਿੱਚ ਗੱਲ ਬੈਠੀ ਰਹੀ ਹੈ ਕਿ ਅਮਰੀਕਾ ਇੱਕ ਸਭ ਤੋਂ ਬਿਹਤਰੀਨ ਡੈਮੋਕਰੇਟਿਕ ਕੰਟਰੀ ਹੈ। ਇਨਸਾਨੀਅਤ ਦੀਆਂ ਜੋ ਕਦਰਾਂ ਕੀਮਤਾਂ ਅਸੀਂ ਸਮਝਿਆ ਬੈਠੇ ਆ ਕਿ ਅਮਰੀਕਾ ਜਾਣਦਾ ਸਾਰੇ ਜਾਣਦੇ ਹੋਣਗੇ ਪਰ ਅਸੀਂ ਉਸ ਨੂੰ ਨੰਬਰ 1 ਦੇ ਠਰਾਂਦੇ ਆ। ਉਹ ਦੂਸਤ ਵੀ ਠੀਕ ਹੈ ਕਿ 트럼ਪ ਦੀ ਜਿੱਦ ਲਈ ਅਰਦਾਸ ਕੀਤੀ ਗਈ ਸਰਦਾਰ ਰਈ ਹਰਮੀਤ ਕੋਟੇ ਲੌਣ ਲੌ। ਉਸ ਦੇ ਨਾਲ ਸਾਨੂੰ ਬਹੁਤ ਆਸ ਲੱਗੀ ਬਈ ਹੁਣ ਸਿੱਖਾਂ ਦੀ ਬਚਾਉਣ ਪਹਿਲੇ ਨਾਲੋਂ ਬਹੁਤ ਵੱਧ ਗਈ। ਪਰ ਗਜ਼ਬ ਦੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਬਾਹਰ ਕਟਿਆ ਗਿਆ। ਖਾਸ ਤੌਰ ਤੇ ਉਹਨਾਂ ਦੀਆਂ ਦਸਤਾਰਾਂ ਲਾਈਆਂ ਗਈਆਂ ਔਰ ਕਈਆਂ ਦੀ ਦਾੜੀ ਔਰ ਕੇਸਾਂ ਦੀ ਬਦਵੀ ਕੀਤੀ ਗਈ ਹੈ। ਇਸ ਦੇ ਨਾਲ ਸਾਡੇ ਰਿਹਾ ਤੇ ਬੜੇ ਦੁਖੀ ਹੋਏ ਨੇ। ਇਹ ਧਰਮ ਨੂੰ ਮੰਨਣ ਵਾਲਾ ਦੇਸ਼ ਹੈ। ਤੇ ਜਿਹੜਾ ਧਰਮ ਨੂੰ ਮੰਨਣ ਵਾਲਾ ਹੈ ਉਹ ਦੂਸਰੇ ਦੇ ਧਰਮਾਂ ਦੀ ਕਤਰਨਾ ਕਰੇ ਉਹਨਾਂ ਦੀ ਗੱਲ ਨੂੰ ਨਾ ਸਮਝੇ। ਇਹ ਸਾਡੇ ਵਾਸਤੇ ਬਹੁਤ ਬੁਰੀ ਸੰਕਲ ਲੱਗੀ ਹੈ। ਔਰ ਜ਼ਿਆਦਾ ਇਸ ਵਾਸਤੇ ਲੱਗੀ ਹੈ ਕਿ ਇਹ ਜਾਂ ਕੰਮ ਤਾਂ ਸ਼ਾਇਦ ਜਿਹੜੇ ਇਸਲਾਮਿਕ ਕੰਟਰੀਜ਼ ਹੈਗੇ ਭਾਵੇਂ ਸਾਊਦੀ ਅਰੇਬੀਆ ਭਾਵੇਂ ਹੋਰ ਨੂੰ ਉਹ ਵੀ ਨਾ ਕਰਨ ਔਰ ਇਹਨਾਂ ਨੇ ਜਿਹੜਾ ਕਰਤਾ ਹੈ ਔਰ ਕਿਸੇ ਵੀ ਇੰਡੀਅਨ ਅਫਸਰ ਵੱਲੋਂ ਇਹਦੇ ਵਿਰੋਧ ਨਹੀਂ ਕੀਤਾ ਗਿਆ ਇਹਦੀ ਨਿੰਦਾ ਨਹੀਂ ਕੀਤੀ ਗਈ ਇਹ ਸਭ ਤੋਂ ਵੱਡੀ ਗੱਲ ਹੈ ਔਰ ਉਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਅਮਰੀਕਾ ਵੀ ਗਏ ਮਿਸਟਰ ਜੈਸ਼ੰਕਰ ਵੀ ਗਏ ਕਿਸੇ ਨੇ ਉਹਨਾਂ ਨਾਲ ਗੱਲ ਨਹੀਂ ਕੀਤੀ ਵੀ ਹੈ ਇੰਡੀਅਨ ਦਨਸ ਦੇ ਨਾਲ اور ਕਾਸਟ ਵਰ ਦੇ ਸਿੱਖਾਂ ਦੇ ਨਾਲ ਬਹੁਤ ਪੜਾ ਸੁਲੂਕ ਹੋਇਆ ਜਿਹੜੇ ਨਹੀਂ ਵੀ ਸਿੱਖ ਹੈਗੇ ਤੁਸੀਂ ਪੈਰਾਂ ਦੇ ਬੇੜੀਆਂ ਪਾ ਕੇ ਲੈ ਆ ਰਹੇ ਲੈ ਕੇ ਆ ਰਹੇ ਹੋ ਔਰ ਇਸ ਤੋਂ ਵਾਕਿ ਪੜਾ ਸੁਲੂਕ ਹੋ ਸਕਦਾ ਜਿਹਦੇ ਬਾਰੇ ਅਸੀਂ ਸੁਣਿਆ ਸੀ ਕਿ ਭਾਵੇਂ ਕਿਤਨੇ ਮਰਦੀ ਗੁਨਾਹ ਕੀਤਾ ਹੋਵੇ ਪਰ ਜਿਹਨਾਂ ਦੇ ਵਿੱਚ ਉਹਨਾਂ ਨਾਲ ਇਹਨੂੰ ਹਿਊਮਨ ਵਰਤਾਵ ਨਹੀਂ ਹੁੰਦਾ ਇਥੇ ਇਹਨੂੰ ਮੈਂ ਤੋਂ ਹੀ ਇੱਥਾਂ ਚਲੇ ਗਏ ਇਸ ਵਾਸਤੇ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਹੈ ਵੀ ਜਿਹੜਾ ਤਾਂ ਤੁਸੀਂ ਨੁਕਸਾਨ ਕਰ ਬੈਠੇ ਹੋ ਕਰ ਬੈਠੇ ਹੋ ਉਹਦੇ ਚੈਨ ਨਹੀਂ ਸਾਡਾ ਨੁਕਸਾਨ ਹੋਇਆ ਤੁਹਾਡਾ ਵੀ ਹੋਇਆ ਤੁਹਾਡੇ ਬਾਰੇ ਜਿਹੜੀ ਲੋਕਾਂ ਨੇ ਇੱਕ ਮਨ ਦੇ ਵਿੱਚ ਗੱਲ ਬਣੀ ਸੀ ਉਹ ਖਤਮ ਹੋ ਗਈ ਹੈ ਤੇ ਤੁਸੀਂ ਅੱਗੋਂ ਤੋਂ ਤੇ ਸੋਧਰ ਜਾਓ ਅੱਬ ਤਾਂ ਮੈਂ ਚਾਹੁੰਦਾ ਕਿ ਜੇ ਇੰਡੀਆ ਦੀ ਗਵਰਨਮੈਂਟ ਯੂਕਰੇਨ ਤੋਂ ਬੰਦੇ ਲਿਆ ਸਕਦੀ ਹੈ ਇਹ ਬਾਕੀ ਜਗ੍ਹਾ ਤੋਂ ਬੰਦੇ ਲਿਆ ਸਕਦੀ ਹੈ ਹੈ ਨਹੀਂ ਤਾਂ ਇਹਨਾਂ ਨੂੰ ਇੱਕ ਕੋਲੰਬੀਆ ਦਾ ਛੋਟਾ ਜਿਹਾ ਮੁਲਕ ਹੈ ਉਹਨੇ ਆਪਣੇ ਬੰਦਿਆਂ ਨੂੰ ਲਾਣ ਵਾਸਤੇ ਆਪਣੇ ਜਹਾਜ਼ ਭੇਜੇ ਨੇ ਤਾਂ ਇਹਨਾਂ ਨੂੰ ਭੇਜਣ ਵਾਸਤੇ ਕਿਸੇ ਤੋਂ ਸੀ ਪੈਸੇ ਲੈ ਲੈਂਦੇ ਤੁਸੀਂ ਕਹਿੰਦੇ ਬੈਟਰੋਜੀ ਜਿਹੜੀਆਂ ਸੰਸਥਾਵਾਂ ਹੈਗੀਆਂ ਪਾਵਾਂ ਸ਼ੋਣੀ ਕਮੇਟੀ ਹੈ ਪਾਵਾਂ ਹੋਰ ਸੰਸਥਾਵਾਂ ਉਹ ਸਾਨੂੰ ਅਸੀਂ ਸਪਾਂਸਰਸਾਈਜ਼ ਕਰਾਂਗੇ ਸਾਡੇ ਪੈਸੇ ਇਤਨੇ ਬੰਦ ਨੂੰ ਦੇ ਦੇਣਾ ਪਰ ਅਸੀਂ ਤੁਹਾਡੇ ਕੌਮ ਦੇ ਬੰਦਿਆਂ ਨੂੰ ਤੁਹਾਡੇ ਦੇ ਮੁਲਕ ਦੇ ਬੰਦਿਆਂ ਨੂੰ ਬੜੀ ਇੱਜ਼ਤ ਤਰੀਕੇ ਦੇ ਨਾਲ ਲੈਣਾ ਚਾਹੁੰਦੇ ਹਾਂ ਇਹ ਗੱਲ ਜਿਹੜੀ ਹੈ ਇਹਦੇ ਨਾਲ ਸਾਨੂੰ ਬਹੁਤ ਅਫਸੋਸ ਹੈ। ਔਰ ਮੈਂ ਸਮਝਦਾ ਕਿ ਅਮਰੀਕਾ ਜਿਹੜਾ ਮੰਨਿਆ ਜਾਂਦਾ ਇਸ ਕੰਮ ਵਾਸਤੇ ਭਈ ਬਹੁਤ ਡੈਮੋਕ੍ਰੈਟਿਕ ਮੁਲਕੇ ਕਿਸੇ ਨਾਲ ਜ਼ਿਆਦਾ ਨਹੀਂ ਹੁੰਦੀ। ਔਰ ਇਹਨਾਂ ਨੂੰ ਵਨ ਟ੍ਰੀਟਮੈਂਟ ਨਹੀਂ ਹੁੰਦਾ। ਭਾਵੇਂ ਜਿੰਨਾ ਮਰਜੋ ਗੁਨਾਹਗਾਰ ਹੋਵੇ। ਉਹ ਸਾਰੀਆਂ ਗੱਲਾਂ ਹੋ ਗਈਆਂ ਨੇ ਇਹਨਾਂ ਦਰਾਂ ਵਿੱਚ। ਕੋਈ ਕਸਰ ਬਾਕੀ ਨਹੀਂ ਬਿਲਕੁਲ। ਔਰ ਮੈਂ ਸਮਝਦਾ ਉਹਨਾਂ ਨੂੰ ਆਪਣਾ ਮਨ ਬਣਾਉਣ ਵਾਸਤੇ ਸਾਡੇ ਸਾਹਮਣੇ 60-70 ਸਾਲ ਹੋ ਗਏ ਨੇ। ਉਹ ਗਾਣਾ ਚ ਉਹਨੇ ਦੋ ਦਿਨ ਦਾ ਆਪਣਾ ਅਮਰ ਜਿਹੜਾ ਸੀ ਖਤਮ ਕਰਕੇ ਭਰੇ ਰੱਖ ਕੇ ਰਿਹਾ ਹੋਤਾ। ਅ ਜੀ ਕੇ ਸਾਹਿਬ ਤੁਸੀਂ ਸਾਬਕਾ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਰਹੇ ਹੋ। ਅ ਸਰਨਾ ਸਾਹਿਬ ਵੀ ਰਹੇ ਨੇ। ਤੇ ਤੁਸੀਂ ਵੀ ਇਹਨਾਂ ਇਸ਼ੂਸ ਨੂੰ ਕਾਫੀ ਡੀਲ ਕੀਤਾ ਔਰ ਮੈਂ ਮੇਰੀ ਜਿੱਤ ਹੋਤਾ ਕਿਉਂਕਿ ਮੈਂ ਬਤੌਰ ਰਿਪੋਰਟਰ ਵੀ ਵੇਖਦਾ ਸੀ ਕਿ ਜਦੋਂ ਫਰਾਂਸ ਦੀ ਪੱਗ ਦਾ ਮਸਲਾ ਆਇਆ ਸੀ ਤੁਸੀਂ ਦੋਵੇਂ ਲੀਡਰ ਅ ਬਿਲਕੁਲ ਅੱਗੇ ਸੀ ਦਿੱਲੀ ਦੇ ਵਿੱਚ ਜਦੋਂ ਵੀ ਕੋਈ ਫਰੈਂਚ ਡੈਲੀਗੇਸ਼ਨ ਆਂਦੀ ਸੀ ਯੂ ਵੁੱਡ ਟੇਕ ਇਟ ਅਪ। ਅ ਫ੍ਰਾਂਸ ਤੇ ਪਾਕ ਦੇ ਵਿੱਚ ਵੀ ਗੱਲ ਹੈ ਕਿ ਯੂਰਪ ਵੀ ਸਿੱਖ ਬੈਠਾ ਹੈਗਾ ਇੱਥੇ ਇੰਗਲੈਂਡ ਵੀ ਬੈਠਾ ਹੈਗਾ ਅਮਰੀਕਾ ਵੀ ਬੈਠਾ ਹੈ ਕੈਨੇਡਾ ਵੀ ਹੈਗਾ ਪਰ ਤੁਸੀਂ ਲੀਡ ਲਈ ਸੀ ਤੁਸੀਂ ਆਪ ਵੀ ਮੈਂ ਇੱਕ ਹੋਰ ਵੀ ਚੀਜ਼ ਨੋਟਿਸ ਕੀਤੀ ਸੀ ਕਿ ਜੋ ਇਟਲੀ ਵਿੱਚ ਤੁਹਾਡੇ ਨਾਲ ਦਸਤਾਰ ਕਰਕੇ ਤੁਹਾਨੂੰ ਉੱਥੇ ਇਮੀਗ੍ਰੇਸ਼ਨ ਦੇ ਵਿੱਚ ਸੌਰੀ 에어ਪੋਰਟ ਤੇ ਤੁਹਾਨੂੰ ਕੋ ਪ੍ਰੋਬਲਮ ਆਈ ਤੇ ਤੁਸੀਂ ਉਹਦੇ ਧਰਨਾ ਲਾ ਦਿੱਤਾ ਸੀ ਦਸਤਾਰ ਦੀ ਕੀ ਅਹਿਮੀਅਤ ਹੈ ਕਿਉਂ ਐਸ ਤਰ੍ਹਾਂ ਤੁਹਾਨੂੰ ਕੀ ਫਰਕ ਦਿਖ ਰਿਹਾ ਹੈਗਾ ਅੱਜ ਦੇ ਮਾਹੌਲ ਦੇ ਵਿੱਚ ਕਿ ਸਿੱਖ ਵੈਸਟਰਨ ਹੈਮਿਸਫੀਅਰ ਤੇ ਈਸਟਰਨ ਹੈਮਿਸਫੀਅਰ ਵੀ ਡਿਵਾਈਡਡ ਹੋ ਚੁੱਕਾ ਹੈ ਮੈਂ ਸੌਰੀ ਮੈਂ ਗੱਲ ਕਰ ਰਿਹਾ ਬਟ ਇਹ ਇੱਕ ਬੜਾ ਇੱਕ ਤਾਂ ਕਿ ਅੰਡਰਟੇਨ ਨਹੀਂ ਕੀਤੀ ਜਾ ਸਕਦੀ ਹੈ ਗੱਲ ਕਿਉਂਕਿ ਕੋਈ ਰਿਐਕਸ਼ਨ ਨਹੀਂ ਆਇਆ ਜਿਸ ਤਰ੍ਹਾਂ ਸਰਨਾ ਸਾਹਿਬ ਨੇ ਵੀ ਕਿਹਾ ਕੀ ਫਰਕ ਵੇਖ ਰਹੇ ਹੋ ਤੁਸੀਂ ਦੇਖੋ ਤੁਸੀਂ ਜਿਹੜੀ ਗੱਲ ਸ਼ੁਰੂ ਕੀਤੀ ਹੈ ਕਿ ਅਸੀਂ ਜਦੋਂ ਫਰਾਂਸ ਦੇ ਵਿੱਚ ਹੋਇਆ ਸੀਗਾ ਪਹਿਲੀ ਦਫਾ 2007-8 ਦੇ ਵਿੱਚ ਪ੍ਰੈਜ਼ੀਡੈਂਟ ਚਿਰਾਗ ਆਇਆ ਸੀਗਾ ਔਰ ਪ੍ਰੈਜ਼ੀਡੈਂਟ ਚਿਰਾਗ ਜਦੋਂ ਆਇਆ ਉਹਦੇ ਬਾਅਦ ਇੱਕ ਬਹੁਤ ਵੱਡਾ ਅਸੀਂ ਹਜ਼ਾਰ ਤੋਂ ਉੱਤੇ ਸਕੂਲੀ ਬੱਚਿਆਂ ਦਾ ਪ੍ਰੋਟੈਸਟ ਕੀਤਾ ਸੀ ਔਰ ਉਸਨੇ ਸਾਨੂੰ ਮੈਸੇਜ ਵੀ ਭੇਜਿਆ ਐਲਕੇ ਅਡਵਾਨੀ ਜਿਹੜਾ ਲੀਡਰ ਆਫ oppositon ਸੀ ਉਸ ਵੇਲੇ ਕਿ ਟੈਲ ਦੀਸ ਸਿਕਸ ਥੈਟ ਯੈਸ ਥੇਅਰ ਇਜ਼ ਅ ਪ੍ਰੋਬਲਮ ਐਂਡ ਵੀਲ ਡੂ ਇਟ ਉਹਦੇ ਬਾਅਦ ਸਰਕੋਸੀ ਆਇਆ ਉਹਦੇ ਬਾਅਦ ਮੈਕਰੋ ਆਇਆ ਜੇ ਮੈਂ ਚੱਲੇ ਜਾਵਾਂ 1969 ਇੰਗਲੈਂਡ ਦੇ ਵਿੱਚ ਦਸਤਾਰ ਤੇ ਬੰਦੀ ਲੱਗੀ ਸੀ ਉਦੋਂ ਜਦਦਰ ਸੰਤੋਖ ਸਿੰਘ ਹੋ ਰਹੇ ਮੇਰੇ ਕੋਲ ਉਦੋਂ ਦੀ ਫੁਟੇਜ ਨੇ ਦਿੱਲੀ ਦੀ ਬ੍ਰਿਟਾਨੀਆ ਬੈਸਿਨ ਦੇ ਬਾਹਰ ਤਕਰੀਬਨ 3 ਤੋਂ 4000 ਬੰਦਾ ਇਕੱਠਾ ਹੋਇਆ ਸੀ ਔਰ ਇਨਾ ਵੱਡਾ ਇਸ਼ੂ ਬਣਿਆ ਸੀ ਉਦੋਂ ਅਨੁਸਾਰ ਸੋਨ ਸਿੰਘ ਜੋਲੀ ਹੁੰਦੇ ਸੀਗੇ ਉੱਥੇ ਮੈਨੂੰ ਯਾਦ ਹੈ ਬਜ਼ੁਰਗ ਲੀਡਰ ਉਹਨਾਂ ਦੇ ਇੰਨੀ ਬਾਹ ਨਹੀਂ ਸੀ ਇਹਨਾਂ ਹੱਥ ਨਹੀਂ ਸੀ ਅੱਗੇ ਚਮੜੇ ਦਾ ਹੱਥ ਲੱਗਾ ਸੀ ਉਹਨਾਂ ਨੇ ਮੰਨਤ ਰੱਖਿਆ ਸੀ ਕਿ ਫਲਾਨੀ ਡੇਟ ਤੱਕ ਅਗਰ ਨਹੀਂ ਹੋਇਆ ਤੇ ਮੈਂ ਸੈਲਫ ਐਮੂਲੇਟ ਕਰਾਂਗਾ ਤੇ ਇੰਗਲੈਂਡ ਦੇ ਚ ਔਰ ਦਿੱਲੀ ਦੇ ਵਿੱਚ ਬਹੁਤ ਵੱਡੇ ਬੁਜ਼ਾਰੇ ਹੋਏ ਇੰਗਲੈਂਡ ਦੀ ਸਰਕਾਰ ਨੂੰ ਚੁਕਣਾ ਪਿਆ 1982 ਚ ਮੈਨੂੰ ਯਾਦ ਹੈ ਮਾਰਕੀਟ ਸੈਚਰ ਪ੍ਰਾਈਮ ਮਿਨਿਸਟਰ ਸੀਗੀ ਔਰ ਉਸ ਵੇਲੇ ਸਰਬਜੀਤ ਸਿੰਘ ਦੇ ਨਾਂ ਦੇ ਬੱਚੇ ਨੂੰ 8ਵੀਂ ਕਲਾਸੋਂ ਕੱਢ ਦਿੱਤਾ ਗਿਆ ਸੀ ਪਹਿਲੀ ਦਫਾ ਯੂਥ ਕਾਲੇ ਦਲ ਕਾਲੇ ਦਲ ਦਾ ਬਣਿਆ ਸੀ ਜਿਹਦਾ ਮੈਂ ਪ੍ਰਧਾਨ ਸੀ ਮੇਰੇ ਪਿਤਾ ਦੀ ਡੈਥ ਤੋਂ ਬਾਅਦ 1982 ਅਸੀਂ ਬਹੁਤ ਵੱਡਾ ਪ੍ਰੋਟੈਸਟ ਬ੍ਰਿਟਿਸ਼ ਆਈ ਕਮਿਸ਼ਨ ਦੇ ਬਾਹਰ ਕੀਤਾ ਔਰ ਮਾਰਕੀਟ ਸੈਚਰ ਨੇ ਲਿਖਿਆ ਔਰ ਬੱਚਾ ਵਾਪਸ ਐਡਮਿਟ ਹੋਇਆ ਇਸੇ ਤਰੀਕੇ ਨਾਲ ਮੈਂ ਸਮਝਦਾ ਕਿ ਜੇਣਾ ਤੁਸੀਂ ਰੋਮ ਦੀ ਗੱਲ ਕੀਤੀ ਹੈ ਮੈਂ ਰੋਮ 에어ਪੋਰਟ ਮੈਂ ਕਾਰਮੋਨਾ ਪਾਰ ਕਿਟਲੀ ਇੱਕ ਚੈਨਲ ਨੇ ਬਹੁਤ ਵੱਡਾ ਸਮਾਗਮ ਉੱਥੇ ਕੀਤਾ ਸੀ ਟਰਬਨ ਡੇ ਔਰ 3000 ਬੰਦਾ ਮੈਂ ਹੈਰਾਨ ਸੀ ਕਾਰਮੋਨਾ ਪਾਕ ਦੇ ਵਿੱਚ ਉਹਦੇ ਯੂਰਪ ਚੋਂ ਬਸਾਂ ਲੈ ਕੇ ਆਏ ਸਨ ਔਰ ਵਾਪਸੀ ਤੇ ਮਨੂੰ ਆਖਿਆ ਗਿਆ ਕਿ ਪੱਗ ਉਤਾਰੋ ਅਸੀਂ ਚੈੱਕ ਕਰਨਾ ਹੈ ਮੈਂ ਨਹੀਂ ਉਤਾਰੀ ਫਲਾਈਟ ਮਿਸ ਕੀਤੀ ਧਰਨਾ ਮਾਰਿਆ ਔਰ ਅਗਲੇ ਦਿਨ ਮਨੂੰ ਪ੍ਰੋਟੋਕਾਲ ਦੇ ਕੇ ਕੱਢਿਆ ਪਗ ਨਹੀਂ ਉਤਾਰੀ ਗਈ ਉਹਦੇ ਬਾਅਦ ਸਿਸਟਮ ਚ ਕੀ ਕੀਤਾ ਇਹ ਮੈਂ ਜਿਹੜੀਆਂ ਸਾਰੀਆਂ ਗੱਲਾਂ ਕੀਤੀਆਂ ਨੇ ਨਾ ਇਹਦੇ ਚ ਜਿਹੜੀ ਲੜਾਈ ਅਸੀਂ ਲੜਦੇ ਸੀ ਨਾ ਉਤੋਂ ਯੂਰਪ ਦੇ ਵਿੱਚ ਹੋਈ ਦੂਜੇ ਮੁਲਕਾਂ ਦੇ ਵਿੱਚੋਂ ਵੀ ਸਿੱਖ ਬੋਲਦੇ ਸੀ ਔਰ ਉਹ ਲੜਦੇ ਸੀ ਇਹ ਗੱਲ ਜੇਟੀ ਹੁਣੇ ਸਰਨਾ ਸਾਹਿਬ ਨੇ ਵੀ ਆਖੀ ਹੈ ਮੈਂ ਵੀ ਬੜਾ ਪਛਿਤਾਮਾ ਆ ਕਿ ਐਡੀ ਵੱਡੀ ਗੱਲ ਹੋ ਜਵੇ ਔਰ ਕੋਈ ਨਹੀਂ ਬੋਲਦਾ ਪਿਆ ਬਾਰੋਂ ਮੈਂ ਨਾਮ ਨਹੀਂ ਕਿਸੇ ਦਾ ਪਾਰਟਿਕੂਲਰ ਲੈਣਾ ਚਾਹਾਂਗਾ ਯੂਰਪ ਵਿੱਚ ਅਮਰੀਕਾ ਦੇ ਵਿੱਚ ਫਰਾਂਸ ਦੇ ਵਿੱਚ ਕੈਨੇਡਾ ਦੇ ਵਿੱਚ ਬੜੀਆਂ ਪਾਵਰਫੁੱਲ ਲੀਡਰਸ਼ਿਪ ਨੇ ਐਮਪੀਜ਼ ਬੈਠੇ ਨੇ ਉਥੇ ਮੇਅਰ ਬੈਠੇ ਨੇ ਉਥੇ ਕਾਰਪੋਰੇਸ਼ਨਾਂ 'ਚ ਬੈਠੇ ਨੇ ਸਾਡੇ ਬੰਦੇ ਉਥੇ ਆਪਣਾ ਕਲਾਊਡ ਰੱਖਦੇ ਨੇ ਸਰਕਾਰਾਂ ਦੇ ਵਿੱਚ ਔਰ ਉਹ ਨਹੀਂ ਬੋਲਦੇ ਭਾਈ ਹਿੰਦੁਸਤਾਨ ਦੇ ਵਿੱਚ ਕੋਈ ਗੱਲ ਹੋ ਜਾਂਦੀ ਹੈ ਅਸੀਂ ਤਾਂ ਲੜਦੇ ਹਾਂ ਹਿੰਦੁਸਤਾਨ ਚ ਅਜ ਸੱਜਣ ਕੁਮਾਰ ਦੇ ਸਜ਼ਾ ਹੋ ਰਹੀ ਹੈ ਜਾਂ ਅਸੀਂ ਗੱਲ ਕਰ ਲਈਏ ਟਾਈਟਰ ਦੀ ਗੱਲ ਕਰ ਲਈਏ ਜਾਂ ਅਸੀਂ ਆਪਣੇ ਰਾਈਟਸ ਦੀ ਗੱਲ ਕਰ ਲਈਏ ਦਸਤਾਰਾ ਜਾਂ ਕਰਕਾਰ ਉਤਾਰ ਕੇ ਸਾਨੂੰ ਐਗਜ਼ਾਮੀਨੇਸ਼ਨ ਚ ਨਹੀਂ ਜਾਣ ਦਿੱਤਾ ਅਸੀਂ ਹਾਈ ਕੋਰਟ ਚ ਜਾ ਕੇ ਉਹਦੀ ਰੀਲੀਫ ਲੈਣੇ ਆ ਮੈਂ ਸਮਝਦਾ ਵਾਂ ਕਿ ਇਹ ਬਾਦਲਾ ਡਾਇਸਪੋਰਾ ਚੁੱਪ ਕਿਉਂ ਹੈ ਦੇਖੋ ਇਹ ਦਸਤਾਰ ਜਿਹੜੀ ਹੈ ਨਾ ਇਹ ਸਮਝੋ ਕਿ ਅੱਜ ਤੁਸੀਂ ਚੁੱਪ ਕਰ ਜਾਓਗੇ ਕੱਲ ਨੂੰ ਫੇਰ ਤੁਹਾਡੇ ਉੱਤੇ ਹੱਥ ਪਏਗਾ ਮੈਂ ਸਮਝਦਾ ਕਿ ਇਰਾਨੂ ਇਹਦੇ ਉੱਤੇ ਵੰਦੇ ਜੋ ਇਹਨਾਂ ਦਾ ਰੋਲ ਹੈ ਔਰ ਜੋ ਰਿਪਰੈਜ਼ੈਂਟ ਕਰਦੇ ਨੇ ਔਰ ਛੋਟੀ ਮੋਟੀ ਗਿਣਤੀ ਦੀ ਹੈ ਨਹੀਂ ਇੰਗਲੈਂਡ ਚ ਕਿੰਨੀ ਹੈ ਵੱਡੀ ਗਿਣਤੀ ਹੈ ਦਸਤਾਰਧਾਰੀਆਂ ਦੀ ਕੈਨੇਡਾ ਚ ਕਿੰਨੀ ਹੈ ਔਰ ਅਮਰੀਕਾ ਚ ਕਿੰਨੀ ਹੈ ਫਰਾਂਸ ਚ ਕਿੰਨੀ ਹੈ ਇਟਲੀ ਚ ਕਿੰਨੀ ਹੈ ਉੱਥੇ ਐਮਪੀ ਜਿੱਦਦੇ ਪਏ ਉੱਥੇ ਐਮਐਲਏ ਜਿੱਦਦੇ ਪਏ ਉੱਥੇ ਮਹਿਰਬਾਨ ਦੇ ਪਏ ਮੈਂ ਸਮਝਦਾ ਮਾਂ ਕਿ ਮੰਨੂ ਵੀ ਇਹ ਚੀਜ਼ ਅਜੀਬ ਲੱਗੀ ਹੈ ਔਰ ਮੈਂ ਇਸਤੇ ਆਪਣਾ ਬਿਆਨ ਵੀ ਜਾਰੀ ਕੀਤਾ ਹੈ ਕਿ ਭਈ ਇਹ ਡਾਇਸਪੋਰਾ ਨੂੰ ਦੇਖੋ ਗਵਰਨਮੈਂਟ ਆਫ ਇੰਡੀਆ ਦੀ ਜੋ ਅੰਗੈਲੀ ਹੈ ਅਸੀਂ ਉਸਤੇ ਬੋਲਦੇ ਪਏ ਆ ਜਿਹੜੀ ਅੰਗੈਲੀ 트럼ਪ ਗਵਰਨਮੈਂਟ ਦੀ ਹੈ ਅਸੀਂ 트럼ਪ ਨੂੰ ਵੀ ਸਰਨਾ ਸਾਹਿਬ ਨੇ ਲਿਖਿਆ ਲੇਕਿਨ ਆਪਣਾ ਡਾਇਸਪੋਰਾ ਕਿਉਂ ਚੁੱਪ ਹੈ ਮੰਨੂ ਇਹ ਨਹੀਂ ਸਮਝ ਆਇਆ ਵਾਲਮੀ ਸਭੀ ਮੈਂ ਤਾਂ ਸਨਨਾ ਸਾਹਿਬ ਤੋਂੜੇ ਕੋਲ ਪੁੱਛਣਾ ਚਾਹੁੰਦਾ ਮਨਜੀਤ ਸਿੰਘ ਹੋਰਾਂ ਨੇ ਗੱਲ ਕੀਤੀ ਟਰਬਨ ਡੇ ਦੀ ਕਿ ਇਹ ਕੋਸਮੈਟਿਕ ਡੇ ਹੈਗਾ ਅ ਜਦ ਟਰਬਨ ਡੇ ਮਨਾਉਂਦੇ ਹੋ ਨਿਊਯਾਰਕ ਦੇ ਟਾਈਮ ਸਕੁਅਰ ਦੇ ਉਤੇ ਹੋਰ ਜਗ੍ਹਾ ਤੇ ਟਰਬਨ ਡੇ ਮੈਨੇਜਰ ਹੈ ਇੱਥੇ ਤੇ ਟਰਬਨ ਦੀ ਇੰਡਿਗਨਿਟੀ ਹੋ ਗਈ ਔਰ ਇੱਥੇ ਬਿਲਕੁਲ ਸ਼ਾਂਤੀ ਪਈ ਹੈ ਕੋਈ ਚੂ ਨਹੀਂ ਕਰ ਰਿਹਾ ਇਹ ਪੀਆਰ ਵੀ ਆ ਕੀ ਹੁੰਦਾ ਇਹਨੂੰ ਕਿਸ ਤਰ੍ਹਾਂ ਸਮਝ ਰਹੇ ਹੋ ਤੁਸੀਂ ਮੈਂ ਕਹ ਰਿਹਾ ਜੋ ਮੈਂ ਤੁਹਾਡੇ ਨਾਲ ਸਹਿਮਤ ਹਾਂ ਪਰ ਗੱਲ ਤੇ ਹੈ ਕਿ ਇਹ ਵੀ ਨਹੀਂ ਹੈਗਾ ਸਿੱਖੀ ਬਾਰੇ ਇਤਨੀ ਪਰਪਕਤਾ ਜਿੰਨੀ ਅਮਰੀਕਾ ਕੈਨੇਡਾ ਵਿੱਚ ਹੈ ਪਿੰਦੂਸਤਾਨ ਤੋਂ ਵੱਧ ਲੱਗਦੀ ਹੈ ਪਰ ਇਸ ਮਾਮਲੇ ਦੇ ਵਿੱਚ ਉਹ ਚੁੱਪ ਕਿਉਂ ਨਹੀਂ ਸੰਸਮਝਾਉਂਦੇ ਨਹੀਂ ਆ ਰਹੀ ਸਮਝ ਆ ਜਾ ਰਹੀ ਹੈ ਤਜਰਬੇ ਤਜਰਬੇ ਰਹੇ ਕੀ ਦੇਖਦੇ ਹੋ ਅਰੇ ਬੜਾ ਤਜਰਬਾ ਤੁਹਾਡੇ ਕੋਲੋ ਖਜ਼ਾਨਾ ਕਰਨਾ ਦੋ ਗੱਲਾਂ ਕਰਨੀਆਂ ਇੱਕ ਗੱਲ ਤਾਂ ਮੈਨੂੰ ਇਹ ਲੱਗਿਆ ਕਿ ਜਿਹੜੇ ਇਹ ਦੂਸਰੇ ਤਰੀਕੇ ਨਾਲ ਅੰਦਰ ਆਇਨ ਇਹ ਕਿਦਰੇ ਇਹਨਾਂ ਕਹਣ ਸਾਨੂੰ ਪੁੱਛਣ ਤਹਾਡੇ ਇਨਕੁਆਰੀਆਂ ਕਰਾਉਣ ਤੇ ਅਸੀਂ ਇਸ ਮਾਮਲੇ 'ਚ ਉਪਰੀ ਗਏ। ਇਸ ਮਾਮਲੇ 'ਚ ਉਪਰੀ ਗਏ। ਮੈਂ ਇੱਕ ਬਹੁਤ ਬਿਹਤਰੀਨ ਅ ਹੈਗਾ ਬੰਦਾ ਬਹੁਤ ਮਾਹਰ ਤਰਪੋਰਟਰ ਹੈਗਾ। ਬਹੁਤ ਸਮਝਦਾਰ ਰਿਪੋਰਟਰ ਹੈ। ਮੈਂ ਉਸ ਨੂੰ ਪੁੱਛ ਰਿਹਾ ਵੀ ਇਹ ਕੀ ਗੱਲ ਜੀ? ਅ ਅਮਰੀਕਾ ਦੀ ਸਰਕਾਰ ਨੇ ਇਸ ਤਰ੍ਹਾਂ ਕਿਉਂ ਕੀਤਾ ਹੈ? ਤੇ ਹਿੰਦੁਸਤਾਨ ਦੀ ਸਰਕਾਰ ਚੁੱਪ ਕਿਉਂ ਹੈ? ਉਸ ਨੇ ਮੈਨੂੰ ਜਵਾਬ ਦਿੱਤਾ ਕਿ ਤੁਸੀਂ ਜੇਲਾਂ ਦੇ ਵਿੱਚ ਕਿਹੜੀ ਜੇਲ੍ਹ ਵਿੱਚ ਤੁਹਾਨੂੰ ਅਲਾਉਡ ਹੈਗਾ ਭਗਵੰਤ ਦਸਤਾਰ ਬਣਨ ਦਾ ਹੰਤ ਉਸਨਾਂ ਛੱਡ ਦਿਓ ਬਾਕੀ ਜਗ੍ਹਾ ਤੇ ਮੈਂ ਕਹਾਂ ਜੀ ਪਰ ਇਹ ਜੇਲ੍ਹ ਤੇ ਨਹੀਂ ਸੀ ਇਹ ਤੇ ਉਹਨਾਂ ਨੂੰ ਰਿਪੋਰਟ ਕਰ ਰਹੇ ਸਨ ਰਿਪੋਰਟ ਦੇ ਵਿੱਚ ਇਹਨਾਂ ਨੂੰ ਕੀ ਲੋੜ ਸੀ ਉਹਨਾਂ ਦੇ ਕੇਸਾਂ ਦੀ ਬੇਇਜ਼ਤੀ ਕਰਨ ਦੀ ਧੜ ਦੀ ਬੇਇਜ਼ਤੀ ਕਰਨ ਦੀ ਉਹ ਮੰਨਾਂ ਕਰਨ ਵੀ ਸਾਡਾ ਧਰਮ ਲਾਉ ਨਹੀਂ ਕਰਦਾ ਫਿਰ ਵੀ ਕਰ ਰਹੇ ਮੈਂ ਇਹ ਸਮਝਾਵਾ ਕਿ ਖਾਸ ਕਰਕੇ ਇਤਨੇ ਚੈਨਲ ਨੂੰ ਲੰਡਨ ਵਿੱਚ ਵੇਨ ਅਮਰੀਕਾ ਵਿੱਚ ਵੇਨ ਉਹ ਜਸਟ ਵੀ ਵਾਲਾ ਹਿੰਦੁਸਤਾਨ ਕੋ ਗੱਲ ਹੋ ਜਾਏ ਤਾਂ ਬੋਲਦਾ ਹੈ ਉਹਨੇ ਕਿਉਂ ਨਹੀਂ ਮਸਲਾ ਉਟਾਇਆ ਉਹ ਕਿਉਂ ਨਹੀਂ ਗਿਆ ਦੱਸੋ ਜੀ ਮੈਂ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦਾ ਉਹ ਆਪਣਾ ਹਰਮੀਰਦ ਕੋ ਢੋਗੋਲ ਕਿਉਂ ਨਹੀਂ ਗਿਆ ਮੇਰੇ ਤੁਸੀਂ ਦੇ ਬਾਰੇ ਆਪਣਾ ਬਿਆਨ ਦਿਓ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿਉਂ ਨਹੀਂ ਗਏ ਇਸ ਗੱਲ ਦੀ ਮੈਨੂੰ ਸਮਝ ਨਹੀਂ ਆ ਰਹੀ ਜਦ ਤੱਕ ਮੈਂ ਉਹਨਾਂ ਨਾਲ ਗੱਲ ਨਾ ਕਰ ਲਵਾਂ ਮੈਂ ਕੀ ਕਹ ਸਕਦਾ ਗੱਲ ਹੈਗੀ ਜੀ ਅਸੀਂ ਜਦ ਆਸਟਰੀਆ ਦੇ ਵਿੱਚ ਜਦ ਉਹਨਾਂ ਨੇ ਗਰਮ ਤੇਲ ਪਾ ਕੇ ਉਹਨਾਂ ਕਰਕੇ ਸਾੜਿਆ ਕੀਤਾ ਕੀਤਾ ਕੋਈ ਬਾਜ਼ ਨਹੀਂ ਠਾਈ ਉਸ ਵਕਤ ਅਸੀਂ ਦਿੱਲੀ ਕਮੇਟੀ ਵੱਲੋਂ ਵਕੀਲ ਕਰਕੇ ਜਾ ਕੇ ਉੱਥੇ ਪਰਸਨਲੀ ਪੁੱਛਿਆ ਜਾ ਕੇ ਵਕੀਲ ਕਰਕੇ ਉਹਨਾਂ ਨਾਲ ਉਹਨਾਂ ਦਾ ਹਾਲਚਾਲ ਪੁੱਛਿਆ ਕੀ ਹੈ ਕੀ ਨਹੀਂ ਬਈ ਇਹ ਇਹ ਨੂੰ ਮੈਨੇ ਉਹ ਸੀ ਲੜਾਈ ਲੜੀ ਉੱਥੇ ਜਾ ਕੇ ਇਕੜਾ ਕਿਸੀ ਐ ਕਿਸੀ ਜਿਹੜਾ ਸੀਨਾ ਨਾ ਦਾ ਉਹ ਜਨੰਦਰ ਵਾਲੇ ਜਿਹੜੇ ਭਗਤ ਰਬਦਾਸ ਦੀ ਗੰਦੀ ਤੇ ਬੈਠੇ ਨੇ ਅੱਛਾ ਅੱਛਾ ਇਨਾ ਨੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਜਿਹੜਾ ਰਮਾਲਾ ਸਾਹਿਬ ਪਾਨੇ ਸੰਤਾਂ ਵਾਲੇ ਆਪਣੇ ਅੰਗੂਠੇ ਨਾਲ ਲਾਉਂਦੇ ਤੁਹਾਨੂੰ ਉਹ ਤੇ ਕਰਦੇ ਸਨ ਉੱਤੇ ਕੋਈ ਸਿੱਖ ਸੀ ਉਹਨਾਂ ਨੇ ਇਤਰਾਜ ਫਾਇਆ ਜਦ ਜਿਵੇਂ ਸਾਰਮਨਜੀਤ ਸਿੰਘ ਨੇ ਦੱਸਿਆ ਹੈ ਮੈਂ ਉਸ ਵਕਤ ਮੈਂ ਆਦੀ ਪਰਸੋਂ ਵੇਖੀਏ ਫੋਟੋ ਇੱਕ ਬਾਲ ਸਿੰਘ ਦੀ ਹੁਣ ਤੇ ਉਹ ਬਜ਼ੁਰਗ ਹੋਇਆ ਹੈ ਅਸੀਂ ਗਏ ਸੀ ਉੱਥੇ ਫਰਾਂਸ ਦੇ ਵਿੱਚ ਉਹਨਾਂ ਦੇ ਕਹਣ ਦੇ ਉੱਤੇ ਉਹਨੂੰ ਕਹੇ ਸਕੂਲ ਬਣਾਣਾ ਮੈਂ ਬਣਾਉਂ ਕਹਣ ਲੱਗੇ ਪੈਸੇ ਮੈਂ ਕਹਾ ਨਹੀਂ ਆ ਤੁਸੀਂ ਚੁੱਕੋ ਪੈਸੇ ਅਸੀਂ ਕੰਨ ਦੇਵਾਂਗੇ ਪਰ ਨਹੀਂ ਤੱਕ ਮੈਂ ਨਹੀਂ ਕਹਿ ਸਕਦਾ ਮੈਨੂੰ ਕਮੇਟੀ ਪੁੱਛ ਸਕਦੀ ਹੈ ਸਿੱਖ ਪੁੱਛ ਸਕਦੇ ਨੇ ਵੀ ਹਾਲੇ ਤਾਂ ਨਹੀਂ ਆਈ ਨਹੀਂ ਖੁਦਿਆਂ ਤੂੰ ਪੈਸੇ ਦੇ ਆਏ ਪੈਸੇ ਸਾਰੇ ਤੁਹਾਡੇ ਨੇ ਦੇਵਾਂਗਾ ਜਦ ਨਹੀਂ ਉੱਤੇ ਕਰੋਗੇ ਨਾ ਚੱਤਾ ਪਾ ਦੇਗੇ ਦਵਾਰਾ ਛਾੜ ਦੇਗੇ ਜਿਹੜੇ ਤੁਸੀਂ ਕਮਰ ਨੂੰ ਬੁੜਾ ਬਰਮਨ ਨੇ ਇਹ ਗੱਲ ਸਮਝਾਈ ਖਾਸ ਤੌਰ ਤੇ ਮੈਂ ਅੱਜ ਟੈਲੀਫੋਨ ਕਰਾਂਗੇ ਕਿ ਕਿਉਂ ਤੇ ਵੀ ਤੁਸੀਂ ਕਿਸਮਤ ਸਰ ਨੂੰ ਕਿਉਂ ਨਹੀਂ ਚੁਕਿਆ ਔਰ ਹਿੰਦੁਸਤਾਨ ਦੀ ਸਰਕਾਰ ਨੇ ਕਿਉਂ ਨਹੀਂ ਚੁਕਿਆ ਇੱਕ ਵੀ ਚੁੱਪ ਕਰਕੇ ਬੈਠੀ ਹੋਈ ਹੈ ਗੋਗਲਾ ਆ ਗਿਆ ਕਿ ਹਿੰਦੁਸਤਾਨ ਦੀ ਸਰਕਾਰ ਨੇ ਕਿਉਂ ਨਹੀਂ ਚੁਕਿਆ ਇਸ ਉੱਤੇ ਮੈਂ ਦੇਖ ਰਿਹਾ ਕਿ ਤੁਹਾਡੇ ਵਰਗੇ ਸਿੱਖ ਲੀਡਰ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ ਬਿਨਾਂ ਕਿਸੇ ਖੌਫ ਦੇ ਗੱਲ ਕੀਤੀ ਹੈ ਕੇਂਦਰ ਸਰਕਾਰ ਨੇ ਨਹੀਂ ਚੁਕਿਆ ਨਾਨ ਸਿੱਖ ਤਬਕਿਆਂ ਵਿੱਚੋਂ ਵੀ ਬੜੀ ਜ਼ਬਰਦਸਤ ਆਵਾਜ਼ ਇੰਡੀਆ ਦੇ ਵਿੱਚੋਂ ਉੱਠੀ ਹੈ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਤੁਸੀਂ ਜਾਸ ਕਿਉਂ ਨਹੀਂ ਪੇਛੇ ਹੋਰ ਪੋਲਿਟੀਕਲ ਪਾਰਟੀਆਂ ਕ੍ਰੋਸ ਦਾ ਪੋਲਿਟੀਕਲ ਸਪੈਕਟਰਮ ਜਿਹੜੀ ਵੀ ਭਾਜੀਪੀ ਦੇ ਵਿਰੋਧੀ ਨੇ ਉਹਨਾਂ ਨੇ ਵੀ ਇਹ ਗੱਲ ਚੁੱਕੀ ਹੈ ਅ ਮਨਜੀਤ ਸਿੰਘ ਜੀ ਜੀ ਕੇ ਮੇਰਾ ਤੁਹਾਡੇ ਕੋਲੋਂ ਹੁਣ ਜਿਹੜਾ ਸਵਾਲ ਹੈ ਉਹ ਸ਼ਾਇਦ ਆਖਰੀ ਸਵਾਲ ਹੈਗਾ ਹੁਣ ਮੈਂ ਜੋ ਪੁੱਛਣਾ ਚਾਹੁੰਦਾ ਵਾਂ ਤੁਸੀਂ ਦੋਹਾਂ ਨੇ ਮੈਂ ਤੁਸੀਂ ਕਲੈਕਟਿਵਲੀ ਜਵਾਬ ਦੇ ਸਕਦੇ ਹੋ ਇੱਕੋ ਅ ਤੁਹਾਡਾ ਇਕੋ ਕੈਂਪੇਨ ਨਾਲ ਤੁਹਾਡਾ ਸੰਬੰਧ ਹੈਗਾ ਕਿ ਤੁਸੀਂ ਹੁਣ ਦੋਹਾਂ ਨੇ ਇਹ ਮਸਲਾ ਚੁੱਕਿਆ ਹੈ ਔਰ ਬੜੇ ਲੀਡ ਲਈ ਹੈ ਇਸ ਵਿੱਚ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਹੁਣ ਤੁਸੀਂ ਡਾਇਸਪੋਰੇ ਨੂੰ ਹੈਡ-ਆਨ ਲੈ ਲਿਆ ਤੇ ਹੁਣ ਉਹ ਤੁਹਾਡੇ ਉੱਤੇ ਐ ਮੋਹਰ ਲਾ ਦੇਣਗੇ ਕਿ ਤੁਸੀਂ ਦੋਵੇਂ ਮੋਦੀ ਭਗਤ ਮੈਂ ਸਿੱਖੀ ਦੀ ਗੱਲ ਕਰ ਰਿਹਾ ਹਾਂ ਮੈਂ ਕਿਸੇ ਨੂੰ ਇਹ ਆਖਿਆ ਕਿ ਤੁਸੀਂ ਮਤਲਬ ਬੀਜੇਪੀ ਦਾ ਪਟਾ ਗੱਲ ਚ ਪਾਓ ਅਸੀਂ ਨਹੀਂ ਪਾਇਆ ਅਸੀਂ ਜਿਹੜੇ ਮੁੱਦੇ ਨੇ ਦਿੱਲੀ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਅਸੀਂ ਮੋਦੀ ਸਰਕਾਰ ਨਾਲ ਵੀ ਰਲ ਡੇ ਰਹੇ ਆਂ ਮੋਦੀਆਂ ਦੇ ਨਾਲ ਬੀਜੇਪੀ ਸਰਕਾਰ ਦੇ ਨਾਲ ਗਠਬੰਧਰ ਵੀ ਰਿਹਾ ਕਾਂਗਰਸ ਦੇ ਵਿਹਲੇ ਅਸੀਂ ਲੜਦੇ ਰਹੇ ਆਂ 60 ਤੇ ਮੁਕਦਮੇ ਪੈਂਦੇ ਰਹੇ ਨੇ ਮੈਂ ਸਮਝਦਾ ਐਨਐਸਏ ਟਾਟਾ ਬੰਬ ਕੇ ਸਾਰਾ ਕੁਝ ਭੁੱਗ ਚੁੱਕਿਆ ਜੇ ਜੇ ਅਗਰ ਪੌਟਾ ਸਾਹਿਬ ਵਾਲਾ ਸਤਨਾਮ ਸਿੰਘ ਹਾਈਜੈਕਰ ਜਿਹੜੇ 17 ਸਾਲ ਬਾਅਦ ਕੈਦ ਕੱਟ ਕੇ ਆਂਦੇ ਨੇ ਵਾਪਸ ਗਵਰਨਮੈਂਟ ਆਫ ਇੰਡੀਆ ਫੜ ਲੈਂਦੀ ਹੈ ਮੋਦੀ ਸਾਹਿਬ ਦੇ ਰਾਜ ਵਿੱਚ ਹਾਈ ਕੋਰਟ ਚ ਉਹਨਾਂ ਨੂੰ ਬਰੀ ਕਰਾਨੇ ਆ ਉਹਨਾਂ ਦੇ ਕੇਸ ਕੈਨਸਲ ਕਰਾਨੇ ਆ ਇਸ ਡਿਸੀਜਨ ਦੇ ਸਰਨਾ ਸਾਹਿਬ ਦੇ ਵਕਤ ਦਿੱਲੀ ਕਮੇਟੀ ਨੇ ਔਰ ਮੇਰੇ ਵਕਤ ਪ੍ਰੋਫੈਸਰ ਭੁੱਲਰ ਦੀ ਗੱਲ ਕਰ ਲਈਏ ਕਿ ਕਿੰਨੀ ਲੜਾਈ ਦਿੱਲੀ ਗੁਰਦੁਆਰਾ ਕਮੇਟੀ ਨੇ ਲੜੀ ਹੈ ਕੁਕੀ ਜੇ ਜਿਹੜੇ ਨਿਯੁਕਤ ਜੇਲ ਕਟ ਕੇ ਆਂਦੇ ਨੇ ਹਿੰਦੁਸਤਾਨ ਵਾਪਸ ਆਂਦੇ ਨੇ ਉਹਨਾਂ ਦੀ ਰਿਹਾਈ ਵਾਸਤੇ ਸਾਡਾ ਕੀ ਰੋਲ ਰਿਹਾ ਹੋਏਗਾ ਮੈਂ ਸਮਝਦਾ ਅਸੀਂ ਕਈ ਐਗਜ਼ਾਮਪਲ ਦੇ ਸਕਦੇ ਆ ਸਾਡਾ ਕੋਈ ਕਨਫਰੰਟੇਸ਼ਨ ਨਹੀਂ ਮੇਰੇ ਸਵਾਲਾ ਦਾ ਮੇਰਾ ਸਵਾਲ ਤੇ ਹੈ ਮੈਂ ਦੋ ਚਾਰ ਨਾਮ ਨੂੰ ਯਾਦ ਨੇ ਕੁਝ ਮੈਂ ਭੁੱਲ ਗਿਆ ਅਕਾਲੀ ਦਲ ਦੇ ਪ੍ਰਧਾਨ ਹੁੰਦੇ ਸੀਗੇ ਯੂਕੇ ਦੇ ਮੈਨੂੰ ਉਹਨਾਂ ਦਾ ਨਾਮ ਹੀ ਯਾਦ ਆ ਰਿਹਾ ਮੈਨੂੰ ਯਾਦ ਹੈ ਸੁਰਜੀਤ ਸਿੰਘ ਬਿਲਕਾ ਬਹੁਤ ਵੱਡੇ ਲੀਡਰ ਹੁੰਦੇ ਸੀ ਉੱਥੇ ਉੱਥੇ ਅਮੋਲਕ ਸਿੰਘ ਗਿਆਨੀ ਅਮੋਲਕ ਸਿੰਘ ਗਿਆਨੀ ਅਮੋਲਕ ਸਿੰਘ ਹੁੰਦੇ ਸੀ ਸਰਜੀਤ ਸਿੰਘ ਬਿਲਗਾ ਜੀ ਹੁੰਦੇ ਸੀ ਸਰਨਾ ਸਾਹਿਬ ਨੇ ਨਾਂ ਯਾਦ ਕਰਾਤਾ ਬੰਨੀ ਆ ਰਿਹਾ ਸੀ ਉਹਦੇ ਬਾਅਦ ਉੱਥੇ ਸਰ ਮੋਹਨ ਸਿੰਘ ਕੋਹਲੀ ਹੁੰਦੇ ਸੀਗੇ ਮੈਂ ਸਮਝਦਾ ਵਾਂ ਕਿ ਇਹ ਐਡੇ ਵੱਡੇ ਵੱਡੇ ਸੋਨ ਸਿੰਘ ਜੋਲੀ ਹੋਰਾ ਜਿਨ੍ਹਾਂ ਦੀ ਮੈਂ ਗੱਲ ਕੀਤੀ ਕਿ ਜਿਨ੍ਹਾਂ ਨੇ ਮਰਨ ਸੰਨਵਰਤ ਰੱਖ ਦਿੱਤਾ ਸੀ 1969 ਦੇ ਵਿੱਚ ਇਸੇ ਤਰੀਕੇ ਨਾਲ ਫਰਾਂਸ ਦੇ ਵਿੱਚ ਮਨੂੰ ਯਾਦ ਹੈ ਸਿੰਘਾ ਦੇ ਨਾਮ ਜਿਨ੍ਹਾਂ ਨੇ ਦਿੱਲੀ ਆ ਕੇ ਸਾਡੇ ਨਾਲ ਧਰਨੇ ਵੀ ਮਾਰੇ ਨੇ ਔਰ ਫਰਾਂਸ ਵੀ ਗੱਲ ਕੀਤੀ ਹੈ ਅ ਉੱਥੇ ਵੀ ਉਹਨਾਂ ਨੇ ਪ੍ਰੋਟੈਸਟ ਕੀਤਾ ਅੱਜ ਇਹ ਡਾਇਸਪੋਰਾ ਕਿਉਂ ਚੁੱਪ ਹੈ ਮਨ ਨੂੰ ਨਹੀਂ ਸਮਝ ਆ ਰਹੀ ਮੈਂ ਤਾਂ ਤੁਹਾਨੂੰ ਅੱਜ ਤੋਂ ਮਤਲਬ 1900 ਜੇ ਮੈਂ 69 ਦੀ ਗੱਲ ਕਰ ਰਿਹਾ ਹਾਂ ਆਲਮੋਸਟ 54 55 ਸਾਲ ਪੁਰਾਣੀ ਮੈਂ ਗੱਲ ਕਰਦਾ ਪਿਆ ਸਿੱਖਾਂ ਨੇ ਖੜੇ ਹੋ ਕੇ ਗੱਲ ਕੀਤੀ ਇਸ ਖੜੇ ਹੋ ਕੇ ਆਪਣੀਆਂ ਮੰਗਾਂ ਵਾਸਤੇ ਆਪਣੇ ਹੱਕਾਂ ਵਾਸਤੇ ਲੜੇ ਨੇ ਸਰਨਾ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਉਹਦੇ ਚ ਕੁਝ ਤੱਤ ਹੈ ਕਿ ਬਈ ਜਿਹੜੇ ਲੋਕੀ ਗੈਰ ਕਾਨੂੰਨੀ ਤੌਰ ਤੇ ਉੱਥੇ ਜਿਹੜੇ ਹਲੇ ਕੱਚੇ ਨੇ ਲੇਕਿਨ ਜਿਹੜੇ ਪੱਕੇ ਹੋ ਚੁੱਕੇ ਨੇ ਜਿਹੜੇ ਪਾਸਪੋਰਟ ਹੋਲਡਰ ਨੇ ਦੇ ਆਰ ਐਸ ਗੁੱਡ ਐਸ ਸਿਟੀਜ਼ਨਸ ਐਸ ਐਨੀਵਨ ਐਨੀਵਨ ਐਸ ਓਵਰ ਥੇ ਸੋ ਮੈਂ ਸਮਝਦਾ ਮਾਂ ਕਿ ਇੱਕ ਗੱਲ ਨੂੰ ਮੈਂ separat ਦੀ ਗੱਲ ਕਹੀਏ ਕਿ ਇਹ ਇਸ਼ੂ ਜਿਹੜਾ ਹੈਗਾ ਇਹ ਕਿਸੇ ਲੀਗਲ ਔਰ ਲੀਗੈਲਿਟੀ ਲੀਗੈਲਿਟੀ ਦੇ ਚੱਕਰ ਵਿੱਚ ਤੇ ਆਈ ਨਹੀਂ ਰਹੀ ਤੇ ਦਸਤਾਰ ਦੀ ਗੱਲ ਹੈਗੀ ਇਹ ਇਹ ਤਾਂ ਦਸਤਾਰ ਦੀ ਗੱਲ ਹੈ ਦਸਤਾਰ ਦਸਤਾਰ ਵੀ ਕਿਹੜੀ ਸੱਤ ਗੁਰੂ ਦੀ ਮੋਹਰ ਹੈ ਤਾਂ ਸਾ ਡਿਗਨਿਟੀ ਦਾ ਪ੍ਰਤੀਕ ਹੈ ਹਰ ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਹੱਕ ਹੈਗਾ ਆਪਣਾ ਪਰਾਵਾ ਬਣਦਾ ਹਰ ਇੱਕ ਨੂੰ ਇਹਨਾਂ ਇਹ ਕਿਉਂ ਰੋਕ ਰਹੇ ਹੈ ਜੀ ਇਹਨਾਂ ਦਾ ਰੋਕਣਾ ਕੀ ਮਤਲਬ ਹੈ ਜੀ ਕੇ ਸਾਹਿਬ ਹੋਰ ਨੇ ਬੜੀ ਸੋਹਣੀ ਗੱਲ ਕੀਤੀ ਪੂਰਾ ਇਤਿਹਾਸ ਅਗੇ ਰੱਖ ਦਿੱਤਾ ਉਹ ਸ਼ਾਇਦ ਜੋ ਹੈ ਕਿ ਥੋੜਾ ਜਿਹਾ ਹਲੂਣਾ ਮਿਲੇ ਪਾਵੇ ਅੰਦਰ ਕੌਨਸ਼ੀਅਸ ਨੋਈ ਮਿਲੇ ਜ਼ਬਾਨ ਨੂੰ ਨਾ ਮਿਲੇ ਆਪਾਂ ਇਸ ਗੱਲ ਨੂੰ ਇੱਥੇ ਮੈਂ ਜਦੋਂ ਅਪ ਕਰਾ ਰਹਾ ਤੇ ਉਹ ਇਹੀ ਹੈ ਕਿ ਮੁੰਡੇ ਕਿਉਂ ਜਾਂਦੇ ਨੇ ਮੈਂ ਦੇਖ ਰਿਹਾ ਸੀ ਕਿ ਪੰਜਾਬ ਔਰ ਹਰਿਆਣੇ ਵਿੱਚੋਂ ਅਗਰ ਵਿਜ਼ੂਅਲਸ ਦੇਖੀ ਐ ਤਾਂ ਕੋਈ ਸਾਡੇ ਕੋਲ ਕੋਈ ਡਾਟਾ ਨਹੀਂ ਹੈਗਾ ਵਿਜ਼ੂਅਲਸ ਆਸਰੇ ਨੇ ਕਿ ਪੰਜਾਬ ਹਰਿਆਣੇ ਤੋਂ ਜਿਹੜਾ ਜਾ ਰਿਹਾ ਉਹ ਮੁੰਡਾ ਕੁੰਡਾ ਜਾ ਰਿਹਾ ਹੈ ਪਰਿਵਾਰਾਂ ਦੇ ਜਿਹੜੇ ਬੰਦੇ ਨੇ ਬੋਤੇ ਪੰਜਾਬ ਹਰਿਆਣੇ ਦੇ ਨਹੀਂ ਲੱਗ ਰਹੇ ਕਿਸੇ ਹੋਰ ਪ੍ਰਾਂਤ ਦੇ ਲੱਗ ਰਹੇ ਨੇ ਮੈਂ ਨਹੀਂ ਉਹਦੇ ਨਾਲ ਕਹਿ ਸਕਦਾ ਕਿ ਉਹ ਕਿਸ ਪ੍ਰਾਂਤ ਦੇ ਨੇ ਸੋ ਇਹ ਮੁੰਡੇ ਕੁੰਡੇ ਜਾ ਰਹੇ ਨੇ ਤੇ ਅੱਜ ਅਸੀਂ ਜੋ ਵੇਖ ਲਿਆ ਕਿ ਜੋ ਦਸਤਾਰ ਦੇ ਬੰਧੁਰਪਤੀ ਹੋਈ ਹੈ ਉੱਥੇ ਯੂਐਸ ਸੋਇਲ ਤੇ ਹੋਈ ਹੈ ਉਹਨਾਂ ਦਾ ਕਿਸੇ ਨੇ ਹੱਥ ਨਹੀਂ ਪੜਿਆ ਮੈਂ ਅਨਡਾਕੂਮੈਂਟ ਡਾਕੂਮੈਂਟਡ ਦੇ ਇਸ਼ੂ ਵਿੱਚ ਨਹੀਂ ਜਾ ਰਿਹਾ ਸੋ ਉਹਨਾਂ ਨੂੰ ਇੱਕ ਜ਼ਰੂਰ ਹੈ ਦੇ ਨੌਜਵਾਨ ਉਹ ਜਸ ਤਕਲੀਫ ਨਾਲ ਉਹ ਜਾਂਦੇ ਉਹ 20 25 30 ਸਾਲ ਦੇ ਨੌਜਵਾਨ ਹੀ ਜਾ ਸਕਦੇ ਦੂਰ ਕੋਈ ਦੂਸਰਾ ਜਾ ਹੀ ਨਹੀਂ ਸਕਦਾ ਜੀ ਫਿਰ ਉੱਥੇ ਜੋ ਐ ਦਿਖਿਆ ਜਾ ਰਿਹਾ ਹੈ ਜੀ ਕੇ ਸਾਹਿਬ ਮੈਂ ਦੇਖ ਰਿਹਾ ਹਾਂ ਕਿ ਅੱਜ ਜੋ ਸਾਇਲੈਂਸ ਆ ਗਿਆ ਡੈਫਨਿੰਗ ਸਾਇਲੈਂਸ ਹੈਗਾ ਜੋ ਇਹ ਚੀਜ਼ ਹੋਈ ਹੈ ਉਹ ਉਹ ਵੀ ਹੁਣ ਥੋੜਾ ਵਿਚਾਰਨ ਕਿ ਕੀ ਉਹਨਾਂ ਨੇ ਆਪਣੀ ਧਰਤੀ ਛੱਡਨੀ ਇੱਕ ਇੱਕ ਚੀਜ਼ ਮੈਂ ਐਡ ਕਰਨੀ ਚਾਹਨਾ ਇੱਕ ਚੀਜ਼ ਮੈਂ ਐਡ ਕਰਨੀ ਚਾਹਨਾ ਕਿ ਵਾਈ ਦੇ ਆਰ ਚੂਜ਼ਿੰਗ ਅੰਮ੍ਰਿਤਸਰ 에어ਪੋਰਟ ਕਿ ਜਿਹੜੀ ਫਲਾਈਟ ਆਦੀ ਉਹਨਾਂ ਅੰਮ੍ਰਿਤਸਰ ਉਤਾਰ ਰਹੇ ਨੇ ਇਹ ਇਹਦੇ ਵਿੱਚ ਤੇ ਹਰੇਕ ਪ੍ਰਾਂਤ ਦੇ ਬੰਦੇ ਨੇ ਮੈਂ ਸਮਝਦਾ ਮਾਂ ਕਿ ਜਦੋਂ ਤੁਸੀਂ ਇੰਟਰਨੈਸ਼ਨਲ ਫਲਾਈਟਸ ਲਾਣੀਆਂ ਅੰਮ੍ਰਿਤਸਰ ਤੋਂ ਉਹਨੂੰ ਤੁਸੀਂ ਦੇਣੀਆਂ ਨਹੀਂ ਤੁਸੀਂ ਦਿੱਲੀਓ ਚਲਾਉਂਦੇ ਹੋ ਲੇਕਿਨ ਜਦੋਂ ਇਹ ਵਾਲੀ ਗੱਲ ਹੋਣੀ ਹੈ ਤੁਸੀਂ ਅੰਮ੍ਰਿਤਸਰ ਚ ਉਤਾਰਦੇ ਪਏ ਹੋ ਮੇਰਾ ਇਸ ਗੱਲ ਤੇ ਵੀ ਆਬਜੈਕਸ਼ਨ ਹੈ ਬਹੁਤ ਇੱਕ ਲੇਅਰਡ ਇੱਕ ਇਸ਼ੂ ਹੈਗਾ ਬਿਲਕੁਲ ਸਹੀ ਗੱਲ ਹੈ ਬਹੁਤ ਇੱਕ ਲੇਅਰਡ ਇਸ਼ੂ ਹੈ ਸੋ ਗੁਰੂ ਮਹਾਰਾਜ ਅਸਮਤ ਬਖਸ਼ਣ ਕੋਮ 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 ਇਕੱਠੀ ਹੋਵੇ ਇਸ ਇਸ਼ੂਜ਼ ਦੇ ਉੱਤੇ ਜਿਨ੍ਹਾਂ ਉੱਤੇ ਅਸੀਂ ਵੰਡੀਆਂ ਪਾ ਲਈਆਂ ਨੇ ਇਸ ਵੀ ਕਲੈਕਟਿਵ ਰਿਸਪੌਂਸ ਹੋਵੇ ਚੋਲੀ ਚੁੱਕੀ ਹੈਗੀ ਹੈ ਉਸ ਦਾ ਅੰਤ ਹੋਣਾ ਚਾਹੀਦਾ ਤਾਂ ਜੋ ਸਮੁੱਚੇ ਤੋਂ ਲੀਡਰਸ਼ਿਪ ਜਿਹੜੀ ਹੈ ਉਹ ਕਲੈਕਟਿਵਲੀ ਕੰਮ ਕਰੇ ਥੋੜੀ ਸਾਡੇ ਨਾਲ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮੱਚ Вайгурдика хатца, вайгурдики хатца.